ਹਾਂ, ਤਿੰਨ ਨੰਬਰ।
ਇਹ ਵੀ ਸਿੱਖਣੀ ਪੈਂਦੀ।
ਹੂੰ ਹੂੰ
ਠੀਕ ਹੈ।
ਚੜ੍ਹਦੀ ਕਲਾ।
ਇਹ Tumbi ਵੀ ਆਈ ਉਹਦੇ ਹੁਣ ਯਾਦ ਹੋਵੇ ਇਹਦੇ ਪਤਾ ਨਹੀਂ।
ਵੈਰੀ ਗੁੱਡ।
ਮੂਲਚੰਦ ਸ਼ਰਮਾ ਜੀ ਦਾ ਗੀਤ ਹੈ। ਡੱਕਾ ਨਾ ਦੂਰਾ ਕਰਦਾ, ਰਹਿਣੇ ਤੂੰ ਹੋ ਕੇ ਪਰਦਾ। ਡੱਕਾ ਨਾ ਦੂਰਾ ਕਰਦਾ, ਰਹਿਣੇ ਤੂੰ ਹੋ ਕੇ ਪਰਦਾ। ਜਿੰਨਾ ਚਿਰ ਜੀਵੀਂ ਕੋਲੇ, ਓਨਾ ਚਿਰ ਜੱਟਾ ਸਰਦਾ। ਮਗਰੋਂ ਕੀ ਖਾਵੇਂਗਾ, ਸਾਰੀ ਜਦ ਟਿਕ ਜੂ ਗਹਿਣੇ, ਕਿੱਧਰ ਨੂੰ ਜਾਵੇਂਗਾ, ਸਾਰੀ ਜਦ ਟਿਕ ਜੂ ਗਹਿਣੇ। ਪਾਣੀ ਦਾ ਜੱਗ ਫੜਾ ਦੇ, ਕੌਲੀ ਵਿੱਚ ਸਬਜ਼ੀ ਪਾ ਦੇ।
ਹਾਏ ਹਾਏ। ਹਾਏ।
ਪਾਣੀ ਦਾ ਜੱਗ ਫੜਾ ਦੇ, ਕੌਲੀ ਵਿੱਚ ਸਬਜ਼ੀ ਪਾ ਦੇ। ਸੀਰੀ ਨੂੰ ਭੇਜ ਰਕਾਨੇ, ਅੱਧੀਆਂ ਇੱਕ ਹੋਰ ਮੰਗਾ ਦੇ। ਸੀਰੀ ਨੂੰ ਭੇਜ ਰਕਾਨੇ, ਅੱਧੀਆਂ ਇੱਕ ਹੋਰ ਮੰਗਾ ਦੇ। ਹੋ ਜੇ ਅੱਖ ਖੜੀ ਕੁੜੇ, ਮੌਸਮ ਹੋ ਗਿਆ ਸੁਹਾਣਾ। ਲੱਗੀ ਐ ਝੜੀ ਕੁੜੇ, ਮੌਸਮ ਹੋ ਗਿਆ ਸੁਹਾਣਾ।
ਹਾਏ ਹਾਏ।
ਜੱਟਾ ਤੂੰ ਮੌਜਾਂ ਮਾਣੇ, ਵਿਲਕਣ ਪਏ ਬਾਲ ਨਿਆਣੇ।
ਹਾਏ ਹਾਏ।
ਜੱਟਾ ਤੂੰ ਮੌਜਾਂ ਮਾਣੇ, ਵਿਲਕਣ ਪਏ ਬਾਲ ਨਿਆਣੇ। ਦੋ ਡੰਗ ਨਾ ਮਿਲੇ ਖਾਣ ਨੂੰ, ਸੌਂ ਜਾਂਦੇ ਭੁੱਖੇ ਭਾਣੇ। ਦੋ ਡੰਗ ਨਾ ਮਿਲੇ ਖਾਣ ਨੂੰ, ਸੌਂ ਜਾਂਦੇ ਭੁੱਖੇ ਭਾਣੇ। ਤਰਸ ਨਾ ਕਰਦਾ ਵੇ, ਖਾਵੇਂ ਨਿਤ ਕਾਲੀ ਨਾਗਣੀ। ਲਾਵੇਂ ਤੂੰ ਜਰਦਾ ਵੇ, ਖਾਵੇਂ ਨਿਤ ਕਾਲੀ ਨਾਗਣੀ। ਜੱਟੀਏ ਨੀ ਜੱਟ ਦਾ ਜੇਰਾ, ਕਾਹਤੋਂ ਦਿਲ ਕਿਰਦਾ ਤੇਰਾ। ਜੱਟੀਏ ਨੀ ਜੱਟ ਦਾ ਜੇਰਾ, ਕਾਹਤੋਂ ਦਿਲ ਕਿਰਦਾ ਤੇਰਾ। ਪੀਣ ਨੂੰ ਮੈਨੂੰ ਕਿਹੜਾ ਦਿੰਦਾ ਨੀ ਬਾਪੂ ਤੇਰਾ। ਆਪਣੀ ਮੈਂ ਪੀਵਾਂ ਨੀ, ਲੋਕੀ ਸਰਦਾਰ ਆਖਦੇ। ਟੌਰ ਨਾਲ ਜੀਵਾਂ ਨੀ, ਲੋਕੀ ਸਰਦਾਰ ਆਖਦੇ।
ਐਵੇਂ ਤੂੰ ਲੜਿਆ ਨਾ ਕਰ, ਛੱਤਣ ਨੂੰ ਚੜਿਆ ਨਾ ਕਰ। ਐਵੇਂ ਤੂੰ ਲੜਿਆ ਨਾ ਕਰ, ਛੱਤਣ ਨੂੰ ਚੜਿਆ ਨਾ ਕਰ। ਨਿੱਕੀ ਜਿਹੀ ਗੱਲੋਂ ਮੇਰੇ ਮਾਪਿਆਂ ਨੂੰ ਫੜਿਆ ਨਾ ਕਰ। ਨਿੱਕੀ ਜਿਹੀ ਗੱਲੋਂ ਮੇਰੇ ਮਾਪਿਆਂ ਨੂੰ ਫੜਿਆ ਨਾ ਕਰ। ਕੱਢ ਜੂੰਗੀ ਕੰਡਾ ਵੇ, ਗੁੱਸੇ ਵਿੱਚ ਆ ਗਈ ਜਿੱਦਣ, ਕਰ ਜੂੰਗੀ ਡੰਡਾ ਵੇ, ਗੁੱਸੇ ਵਿੱਚ ਆ ਗਈ ਜਿੱਦਣ। ਇਹ ਤੂੰ ਗੱਲ ਕਹਿ ਕਹਿ ਗਈ ਓ,
ਹਾਏ ਹਾਏ ਹਾਏ
ਇਹ ਤੂੰ ਗੱਲ ਕਹੀ ਕਹਿ ਗਈ, ਬਾਜ਼ੀ ਹੀ ਪੁੱਠੀ ਪੈ ਗਈ। ਸੁਣ ਕੇ ਤੇਰੇ ਬੋਲ ਰਕਾਨੇ, ਪੀਤੀ ਮੇਰੀ ਸਾਰੀ ਲੈ ਗਈ।
ਹਾਏ ਹਾਏ।
ਇਹ ਤੂੰ ਗੱਲ ਕਹੀ ਕਹਿ ਗਈ, ਬਾਜ਼ੀ ਹੀ ਪੁੱਠੀ ਪੈ ਗਈ। ਸੁਣ ਕੇ ਤੇਰੇ ਬੋਲ ਰਕਾਨੇ, ਪੀਤੀ ਹੋਈ ਸਾਰੀ ਲੈ ਗਈ। ਕਰ ਜੂੰਗਾ ਟਾਲਾ ਨੀ, ਤੇਰੇ ਬਿਨ ਰੁਲ ਜੂ ਕੱਲਾ ਰੰਝਣਾ ਵਾਲਾ ਨੀ, ਤੇਰੇ ਬਿਨ ਰੁਲ ਜੂ ਕੱਲਾ ਜਖੜਾਂ ਵਾਲਾ ਨੀ, ਤੇਰੇ ਬਿਨ ਰੁਲ ਜੂ ਕੱਲਾ।
ਇਹ ਇਹ ਗੀਤ ਜੀ ਮੈਂ ਉੱਨੀ ਸੌ ਸਤੱਤਰ ਦੇ ਵਿੱਚ ਲਿਖਿਆ।
ਬਹੁਤ ਵਧੀਆ।
ਇਹ ਗੀਤ ਮੈਂ ਉੱਨੀ ਸੌ ਸਤੱਤਰ ਦੇ ਵਿੱਚ ਲਿਖਿਆ ਸੀ, ਹਾਲਾਂਕਿ ਉਦੋਂ ਮੇਰਾ ਵਿਆਹ ਵੀ ਨਹੀਂ ਸੀ ਹੋਇਆ।
ਹਾਂ ਜੀ, ਨਹੀਂ
ਵਿਆਹ ਮੇਰਾ ਉੱਨੀ ਸੌ ਅਠੱਤਰ ਚ ਹੋਇਆ, ਸਾਲ ਭਰ ਬਾਅਦ ਪਹਿਲਾਂ।
ਪਤਾ ਲੱਗ ਗਿਆ ਨਾ,
ਇਹ ਇਹ ਗੀਤ ਕਰਕੇ ਤੁਹਾਡਾ ਵਿਆਹ ਹੋ ਗਿਆ।
ਫੇਰ ਵੀ ਵਧੀਆ ਤਜਰਬਾ ਸੀ। ਹੁਣ ਤਾਂ ਸਮਾਪਤੀ।
ਜਿਹੜੀ ਗੱਲ ਬਾਅਦ ਚ ਹੋਣੀ ਦੀ ਪਹਿਲੀ ਹੋ ਗਈ।
ਚਲੋ ਕੋਈ ਨਹੀਂ, ਫੋਟੋ ਤੁਹਾਨੂੰ ਫੋਟੋ ਭੇਜ ਦਾਂਗੇ। ਓ ਜੀ।
ਇਹ ਵੈਸੇ ਅਖਾੜਾ ਤਾਂ ਵਧੀਆ ਲੱਗਿਆ, ਸਾਰੇ ਡੋਨੇਸ਼ਨ ਪਾ ਦਿਓ ਜਿਹੜੀ ਪਾਉਣੀ ਹੈ।
ਹੈ
ਅਖਾੜੇ ਚ ਆਈ ਹੁੰਦਾ।
ਆਹੋ, ਪਰਿਵਾਰ ਦੀ ਫੋਟੋ ਪਾ ਦਿਓ ਜੀ, ਫੋਟੋ।
ਹੁਣ ਆਪਾਂ ਜਦੋਂ ਗਰੁੱਪ ਫੋਟੋ ਕਰਾਂਗੇ ਨਾ, Ramta ਜੀ ਨੂੰ ਸਨਮਾਨਿਤ ਵੀ ਕਰਾਂਗੇ।
ਜੀ।
ਵੈਰੀ।
ਅੱਛਾ, ਅੱਜ ਤਾਂ ਆਨੰਦ ਆ ਗਿਆ, ਨਜ਼ਾਰਾ ਲੱਗ ਗਿਆ।
ਇੱਕ ਮੈਂ ਐ ਕਹਿੰਦਾ ਸੀ, ਮੇਰੀ ਗੱਲ ਤਾਂ ਸੁਣ ਲਓ, ਆਨੰਦ ਅਧੂਰਾ ਹਾਲੇ, ਇੱਕ ਹੋਰ ਸੁਣਾ, ਇੱਕ ਹੋਰ ਸੁਣਾ
ਬਹੁਤ
ਆਹੋ, ਇਹ ਤਾਂ ਹੀ ਮੁੰਡਾ ਲੰਘ ਜਾ।
ਦੋ। ਓਏ, ਇੱਕ ਹੋਰ ਸੁਣਾ।
ਹੈ ਨਹੀਂ, ਫਿਰ ਆਨੰਦ ਨਹੀਂ ਰਹਿਣਾ।
ਉਹ ਨਹੀਂ ਜੀ।